ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਨਾਅਰਾ ਆਪਾਂ ਪੂਰੇ ਵਰਲਡ 'ਚ ਸੁਣਦੇ ਆਂ ਜੀ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਆਪਾਂ ਨੂੰ ਕਹਿੰਦੇ ਨੇ ਵੀ ਖਾਲਸਾ ਕਦੇ, ਆਪਾਂ ਅੱਜ ਕੱਲ੍ਹ ਗੱਲ ਸੁਣਦੇ ਆ ਸਿੱਖੀ ਨੂੰ ਕੀ ਹੋ ਗਿਆ, ਸਿੱਖੀ ਨੂੰ ਖਤਰਾ ਵਾ। ਸਿੱਖੀ ਨੂੰ ਕੋਈ ਖਤਰਾ ਨਹੀਂ, ਇਹ ਖਾਲਸਾ ਪੰਥ ਦਾ ਸਾਜਿਆ ਵਾ। ਇਹ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਕਿਹਾ ਸੀ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਸੋ ਸੱਚੇ ਪਾਤਸ਼ਾਹ ਨੇ ਸਾਨੂੰ ਸਾਜਿਆ। ਜੋ ਚੀਜ਼ ਮਹਾਰਾਜ ਨੇ ਪ੍ਰਗਟ ਕੀਤੀ ਉਹ ਕਦੇ ਖਤਮ ਨਹੀਂ ਹੋ ਸਕਦੀ, ਕਦੇ ਮਿਟ ਨਹੀਂ ਸਕਦੀ, ਨਾ ਕੋਈ ਮਿਟਾ ਸਕਦਾ। ਜਿਹੜੇ ਇਹਨੂੰ ਮਿਟਾਉਣ ਆਏ ਆ, ਅੱਜ ਉਹਨਾਂ ਦੀਆਂ ਪੁਸ਼ਤਾਂ ਵੀ ਨਹੀਂ ਰਹੀਆਂ। ਸੋ ਸਾਡੀ ਬੇਨਤੀ ਇਹ ਜ਼ਰੂਰ ਆ, ਆਪਾਂ ਬਿਲਕੁਲ ਇਸ ਸਿਧਾਂਤ ਨੂੰ ਅੱਗੇ ਲੈ ਕੇ ਜਾਂਦੇ ਆ ਸਾਰੇ, ਪਰ ਇੱਕ ਗੱਲ ਜ਼ਰੂਰ ਵੇਖਣੀ ਹੈ। ਸਵਾਲ ਮੈਨੂੰ ਵੀ ਬਹੁਤ ਆਉਂਦਾ, ਸਾਰੇ ਕਹਿੰਦੇ ਆ, ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਵੀ ਕੀ ਆਪਣੇ ਸ਼ਰੀਰਾਂ ਤੇ ਖਾਲਸੇ ਦਾ ਰਾਜ ਹੈਗਾ? ਇਹ ਚੀਜ਼ ਆਪਣੀ ਜ਼ਰੂਰ ਵੇਖਿਓ। ਜਿੱਦੇ ਤੁਹਾਡੇ ਸ਼ਰੀਰਾਂ ਤੇ ਖਾਲਸੇ ਦਾ ਰਾਜ ਆ ਗਿਆ ਤਾਂ ਖਾਲਸੇ ਦੇ ਰਾਜ ਨੂੰ ਦੁਨੀਆ ਦੀ ਕੋਈ ਚੀਜ਼ ਜਾਂ ਤਾਕਤ, ਕੋਈ ਹਕੂਮਤ ਨਹੀਂ ਰੋਕ ਸਕਦੀ। ਪਰ ਖਾਲਸੇ ਬਣਨਾ ਜ਼ਰੂਰ ਪੈਣਾ, ਖਾਲਸੇ ਦਾ ਰਾਜ ਸਦੈਵ ਆਊਗਾ। ਵੈਸੇ ਵੀ ਮਹਾਰਾਜ ਨੇ ਖਾਲਸੇ ਨੂੰ ਆਪਣੇ ਸੱਚਖੰਡ ਦਾ ਰਾਜ ਬਖਸ਼ਿਆ ਸਦੈਵ, ਜਿਹੜਾ ਹਮੇਸ਼ਾ ਮੰਗੇ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ। ਬੇਨਤੀ ਇਹੀ ਆ, ਸਾਰੇ ਜਾਣੇ ਬਾਣੀ ਬਾਣੇ ਨਾਲ ਜ਼ਰੂਰ ਜੁੜੋ। ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਜਿੱਦੇ ਤੁਹਾਡੇ ਸ਼ਰੀਰਾਂ ਤੇ ਖਾਲਸੇ ਦਾ ਰਾਜ ਆ ਗਿਆ ਨਾ, ਲਿਖ ਕੇ ਲੈ ਲਓ, ਖਾਲਸੇ ਦਾ ਰਾਜ ਆਊਗਾ। ਇਹ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।